ਉਹ ਕੀ ਹੋ ਗਿਆ ਕੋਈ ਸਮਝ ਨਹੀਂ ਆਉਂਦੀ, ਚੱਤੋ ਪੈਰ ਰਹਾਂ ਪੁੱਛਤਾਉਂਦੀ। ਵੇ ਕੀ ਹੋ ਗਿਆ ਕੋਈ ਸਮਝ ਨਹੀਂ ਆਉਂਦੀ, ਚੱਤੋ ਪੈਰ ਰਹਾਂ ਪੁੱਛਤਾਉਂਦੀ। ਮੋਹ ਤੋੜ ਹੁੰਨਾ ਜਾਨੈ ਸੋਹਣਿਆ ਏ, ਮੋਹ ਤੋੜ ਹੁੰਨਾ ਜਾਨੈ ਸੋਹਣਿਆ, ਤੇਰੇ ਮਨ ਵਿੱਚ ਕਾਸ ਦਾ ਹਰਖ ਵੇ। ਅੱਖੀਆਂ ਤਾਂ ਉਹੀ ਚੰਨਾ ਤੇਰੀਆਂ, ਝਾਕਣੀ ਚ ਪੈ ਗਿਆ ਫਰਕ ਵੇ। ਅੱਖੀਆਂ ਤਾਂ ਉਹੀ ਚੰਨਾ ਤੇਰੀਆਂ, ਝਾਕਣੀ ਚ ਪੈ ਗਿਆ ਫਰਕ ਵੇ। ਰੁੱਸਿਆ ਰੁੱਸਿਆ ਰਹਿਣਾ ਹਰ ਦਮ, ਚੰਨ ਵਰਗਾ ਤੇਰਾ ਮੂੰਹ ਵੇ। ਗੱਲ ਗੱਲ ਉੱਤੇ ਵੱਡੂ ਖਾਊਂ ਕਰਦਾ ਰਹਿਣਾ ਤੂੰ ਵੇ। ਰੁੱਸਿਆ ਰੁੱਸਿਆ ਰਹਿਣਾ ਹਰ ਦਮ, ਚੰਨ ਵਰਗਾ ਤੇਰਾ ਮੂੰਹ ਵੇ। ਗੱਲ ਗੱਲ ਉੱਤੇ ਵੱਡੂ ਖਾਊਂ ਕਰਦਾ ਰਹਿਣਾ ਤੂੰ ਵੇ। ਬੋਤਲ ਚੋਂ ਭਰੇ ਪੈਗ ਲਾ ਲਵੇਂ ਹਾਏ, ਬੋਤਲ ਚੋਂ ਭਰੇ ਪੈਗ ਲਾ ਲਵੇਂ, ਰਿਹਾ ਵਿੱਚੋਂ ਵਿੱਚ ਵੈਰੀਆ ਗਰਕ ਵੇ। ਅੱਖੀਆਂ ਤਾਂ ਉਹੀ ਚੰਨਾ ਤੇਰੀਆਂ, ਝਾਕਣੀ ਚ ਪੈ ਗਿਆ ਫਰਕ ਵੇ। ਅੱਖੀਆਂ ਤਾਂ ਉਹੀ ਮਾਹੀਆ ਤੇਰੀਆਂ, ਝਾਕਣੀ ਚ ਪੈ ਗਿਆ ਫਰਕ ਵੇ, ਝਾਕਣੀ ਚ ਪੈ ਗਿਆ ਫਰਕ ਵੇ।